ਅਮਰੀਕਾ ਵੱਲੋਂ ਰਿਪੋਰਟ ਕੀਤੇ ਗਏ ਭਾਰਤੀਆਂ ਵਿੱਚ ਕਪੂਰਥਲਾ ਜ਼ਿਲ੍ਹੇ ਨਾਲ ਸੰਬੰਧਿਤ ਗੁਰਪ੍ਰੀਤ ਸਿੰਘ ਵੀ ਸ਼ਾਮਲ ਸੀ ਸੁਲਤਾਨਪੁਰ ਲੋਧੀ ਦੇ ਪਿੰਡ ਤਰਫ ਵੈਬਲ ਬਹਾਦਰ ਦੇ ਰਹਿਣ ਵਾਲੇ ਗੁਰਪ੍ਰੀਤ ਦੇ ਪਰਿਵਾਰ ਨੇ ਪੁੱਤਰ ਦੇ ਉਜਵਲ ਭਵਿੱਖ ਦਾ ਸੁਪਨਾ ਦੇਖਦਿਆਂ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਆਸ ਕੀਤੀ ਸੀ ਕਿ ਉਹ ਪਰਿਵਾਰ ਦੀ ਵਿੱਤੀ ਹਾਲ ਸੁਧਾਰੇਗਾ ਗੁਰਪ੍ਰੀਤ ਨੇ ਦੱਸਿਆ ਕਿ ਅਮਰੀਕਾ ਜਾਣ ਲਈ ਉਸਨੇ ਘਰ ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ ਇਸ ਲਈ ਉਸਨੇ ਕਰੀਬ 40-42 ਲੱਖ ਰੁਪਏ ਦਾ ਕਰਜ਼ਾ ਲਿਆ ਅਤੇ ਪਿਛਲੇ 6 ਮਹੀਨਿਆਂ ਤੋਂ ਕਈ ਵਾਰ ਹਵਾਈ ਪੈਦਲ ਅਤੇ ਕਈ ਵਾਰ ਸਮੁੰਦਰ ਰਾਹੀਂ ਯਾਤਰਾ ਕੀਤੀ ਉਸ ਦਾ ਕਹਿਣਾ ਹੈ ਕਿ ਨਵੀਂ ਬਣੀ 트াম্প ਸਰਕਾਰ ਨੇ ਉਹਨਾਂ ਦੇ ਸੁਪਨੇ ਲੋਚਨਾ ਚੋੜ ਕਰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਹੈ ਗੁਰਪ੍ਰੀਤ ਜੀ ਇਹ ਜਾਨਣਾ ਚਾਹਾਂਗੇ ਕਿ ਅਮਰੀਕਾ ਕਿਵੇਂ ਗਏ ਅਮਰੀਕਾ ਬਾਰੇ ਹਰੇਕ ਬੰਦਾ ਆਪਣੇ ਚੰਗੇ ਵਿਹਤਰ ਕਲ ਲਈ ਵਾਸਤੇ ਬੰਦਾ ਕੋਸ਼ਿਸ਼ ਕਰਦਾ ਵੀ ਉਹੀ ਤਰੀਕਾ ਮੇਰਾ ਹੈ ਜਿੱਦਾਂ ਪਹਿਲਾਂ ਮੁੰਡਿਆਂ ਦਾ ਸਾਰਿਆਂ ਦਾ ਸੀਗਾ ਤੇ ਉਹੀ ਸੁਪਨੇ ਲੈ ਕੇ ਮੈਂ ਗਿਆ ਸੀ ਇੱਥੋਂ ਵੀ ਚਲੋ ਆਪਣੇ ਕੋਈ ਕਲ ਨੂੰ ਸੁਧਾਰਨ ਵਾਸਤੇ ਤਕਰੀਬਨ ਮੈਂ ਇੱਥੋਂ 28 ਅਗਸਤ ਨੂੰ ਇੱਥੋਂ ਚੱਲਿਆ ਸੀਗਾ ਘਰੋਂ ਤੇ ਤਕਰੀਬਨ ਮੈਨੂੰ 6 ਮਹੀਨੇ ਲੱਗਿਆ ਰਸਤੇ ਦੇ ਵਿੱਚ ਤੇ ਬਲਵੰਤ ਜਿਹੜਾ ਸਫ਼ਰ ਹੀ ਕਾਫੀ ਲੰਬਾ ਰਿਹਾ ਸਾਡਾ ਇਹ ਤੇ ਉਸ ਤੋਂ ਬਾਅਦ ਸਾਨੂੰ ਇਹ ਰਿਪੋਰਟ ਕਰਨ ਦਾ ਇਹ ਸਾਨੂੰ ਪਤਾ ਵੀ ਨਹੀਂ ਲੱਗਿਆ ਵੀ ਇਹ ਸਾਨੂੰ ਰਿਪੋਰਟ ਕਰਨਗੇ ਜਾਂ ਕਿਦਾਂ ਕਿਸ ਤਰ੍ਹਾਂ ਦਾ ਕੋਈ ਸੋਚਿਆ ਵੀ ਨਹੀਂ ਸੀ ਇੰਨਾ ਲੰਬਾ ਸਮਾਂ ਕਿਹੜੇ ਕਿਹੜੇ ਦੇਸ਼ਾਂ ਚੋਂ ਕੇ ਜਾਣਾ ਪਿਆ ਮੈਂ ਇਥੋਂ ਗੋਨਾ ਗੋਨਾ ਤੋਂ ਬ੍ਰਾਜ਼ੀਲ ਪੇਰੂ ਕੋਲੰਬੀਆ ਔਰ ਪਨਾਮਾ ਕੋਸਟ ਰਿਕਾ ਗੁਆਟੇਮਾਲਾ ਨਿਕਾਰਾਗਵਾ ਮੈਕਸੀਕੋ ਤੇ ਫਿਰ ਇਨਟਰ ਹੋਏ ਆਪਣੇ ਅਮਰੀਕਾ ਦੇ ਵਿੱਚ ਅਮਰੀਕਾ ਦੇ ਕਦੋਂ ਇਨਟਰ ਹੋਏ ਮੈਂ 15 ਜਨਵਰੀ 2025 ਨੂੰ ਬਲੋ ਇਨਟਰ ਹੋ ਗਿਆ ਇੱਥੇ ਤੇ ਤਕਰੀਬਨ ਉਤੇ 22 ਦਿਨ ਮੈਂ ਕੈਂਪ ਦੇ ਵਿੱਚ ਰਿਹਾ ਉੱਥੇ ਤੇਨ ਤਰੀਕ ਨੂੰ ਸਾਨੂੰ ਉਥੇ ਰਿਪੋਰਟ ਕਰ ਦਿੱਤਾ ਗਿਆ ਕੈਂਪ ਚ ਕਿਹੋ ਜਿਹਾ ਹਾਲ ਸੀ ਇੱਕ ਮਾਹੌਲ ਜੇਲ੍ਹ ਵਰਗਾ ਹੁੰਦਾ ਜੋ ਵੀ ਤੈਨੂੰ ਪਤਾ ਹੀ ਆ ਵੀ ਜੇਲ੍ਹਾਂ ਦੇ ਵਿੱਚ ਕਿੰਦਾ ਦਾ ਮਾਹੌਲ ਹੁੰਦਾ ਵਾ ਕਿੰਦਾ ਦਾ ਹੌਕੇਦਿਆਂ ਨਾਲ ਟ੍ਰੇਡ ਕਰਦੇ ਸਾਰਾ ਉਸੇ ਤਰ੍ਹਾਂ ਦਾ ਸੀਗਾ ਉੱਥੇ ਵੀ ਕਿੰਨਾ ਕਰਜ਼ਾ ਜਿਹੜਾ ਇਸ ਘਟਨਾ ਤੋਂ ਬਾਅਦ ਆ ਗਿਆ ਦੰਦੇ ਕਰਜ਼ਾ ਦੇਖ ਲਓ ਵੀ ਤੁਸੀਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਵੇਚੀ ਉਹ ਵੀ ਇੱਕ ਕਰਜ਼ਾ ਹੀ ਸੀਗਾ ਸਾਡੇ ਦੇ ਤਕਰੀਬਨ 40-42 ਲੱਖ ਰੁਪਏ ਜਿਹੜਾ ਹੁਣ ਤੱਕ ਦਾ ਖਰਚਾ ਹੋ ਗਿਆ ਉਹ ਸਾਰਾ ਕਰਜ਼ਾ ਦੇ ਰੂਪ ਦੇ ਵਿੱਚ ਹੀ ਆ ਕਹੋ ਮਨੋ ਹਰੇਕ ਬੰਦੇ ਕੋਈ ਆਪਣਾ ਪਰਸਨਲ ਹੀ ਤਾਂ ਘਰ ਚ ਪਿਆ ਨਹੀਂ ਹੁੰਦਾ ਵੈਸਾ ਕੋਈ ਕਾਰਗਿਰ ਨਹੀਂ ਜਾ ਕੋਈ ਆਪਣਾ ਕੋਈ ਸੇਲ ਕਰਕੇ ਜਾਂਦਾ ਕੁਛ ਨਾ ਕੁਛ ਇਨੇ ਪੈਸੇ ਦਾ ਬੰਦਾ ਘਰ ਨਹੀਂ ਰੱਖੇ ਹੁੰਦੇ ਕਿਸੇ ਦੇ ਵੀ ਹੁਣ ਸੁਪਨਾ ਟੁੱਟਣ ਦੇ ਕੰਮ ਮਹਿਸੂਸ ਹੋ ਰਿਹਾ ਸੁਪਨਾ ਟੁੱਟਣ ਦੇ ਪੜੀ ਇਹ ਹੀ ਮਹਿਸੂਸ ਹੋ ਰਿਹਾ ਕਿ ਕੁਛ ਦਿਖਾਈ ਨਹੀਂ ਦੇ ਰਿਹਾ ਅੱਗੇ ਵੀ ਕੱਲ ਆਪਣਾ ਹੁਣ ਆਪਣਾ ਅਗਲਾ ਜੀਵਨ ਕਿੱਦਾਂ ਸ਼ੁਰੂ ਕਰਨਾ ਵੀ ਇਹੀ ਪਰੇਸ਼ਾਨੀ ਹੋ ਰਹੀ ਸੋਚ-ਸੋਚ ਕੇ ਵੀ ਆਪਣਾ ਗਾ ਕੀ ਕਰਾਂਗੇ ਕਿ ਨਾ ਇਹ ਕੋਈ ਛੋਟੀ ਮੋਟੀ ਜੌਬ ਕਰਕੇ ਜਾਂ ਕੁਛ ਛੋਟਾ ਮੋਟਾ ਕੰਮ ਕਰਕੇ ਨਾ ਕਰਜ਼ਾ ਲਾਤੀ ਸਕਦਾ ਹਾਂ ਇਹ ਬਹੁਤ ਪਰੇਸ਼ਾਨੀ ਹੋ ਚੁੱਕੀ ਹੈ ਇਸ ਜੀ ਦੀਪਾ ਅਮਰੀਕਾ ਦੇ ਹਾਲਾਤ ਕਿਵੇਂ ਦੇ ਉੱਥੇ ਅਮਰੀਕਾ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਹੋਣ ਜਦੋਂ 트럼ਪ ਸਰਕਾਰ ਆਉਣ ਦੇ ਕਰਕੇ ਪਰੇਸ਼ਾਨੀਆਂ ਬਹੁਤ ਵਧ ਗਈਆਂ ਜਿਹੜੇ ਉੱਥੇ ਮੁੰਡੇ ਰਹਿ ਰਹਿ ਰਹੇ ਆ ਤਕਰੀਬਨ ਇੰਟਰਵਿਊ ਹੋ ਚੁੱਕੇ ਉਹਨਾਂ ਵਾਸਤੇ ਵੀ ਬਹੁਤ ਪਰੇਸ਼ਾਨੀਆਂ ਮੁਸ਼ਕਲ ਬਣੀ ਹੋਈਆਂ ਵੀ ਜਿਹਨਾਂ ਕੱਚੇ ਬੰਦੇ ਆ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਛਾਪੇ ਮਾਰੀ ਕਮਾਂਗਾਰਾਂ ਤੇ ਵੀ ਹੋ ਰਹੀ ਆ ਫਿਰ ਉਹਨਾਂ ਦੇ ਕੇਸ ਫੇਲ ਹੋ ਰਿਹਾ ਆ ਮੋੜ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹਰੇਕ ਬੰਦਾ ਜਿੰਨੇ ਵੀ ਉੱਥੇ ਅਮਰੀਕਾ ਚ ਮੁੰਡੇ ਰਹਦੇ ਆ ਵੀ ਹਰੇਕ ਲਈ ਪਰੇਸ਼ਾਨੀ ਬਣੀ ਹੋਈ ਔਨ ਇਸ ਚੀਜ਼ ਦੀ ਬੁਲੇਸ਼ ਜਾਂ ਦੀ ਚਾਹਤ ਹੁਣ ਅੰਚਾ ਹੈ ਹੁਣ ਸਭ ਕੁਝ ਖਤਮ ਹੋ ਗਿਆ ਹੁਣ ਦੁਬਾਰਾ ਜਾਣ ਵਾਸਤੇ ਪੈਸਾ ਚਾਹੀਦਾ ਹੁਣ ਪੈਸਾ ਕਿੱਥੋਂ ਲਵਾਂਗੇ ਤੇ ਚਾਹਤ ਸਭ ਖਤਮ ਹੋ ਗਈ ਆ ਪੰਜਾਬ ਦੇ ਰਹੇ ਕੰਮ ਕਰੀ ਬਿਸ਼ੀ ਕਰੋਂਗੇ ਆ ਕੋਸ਼ਿਸ਼ ਰਹੂਗੀ ਕੋਈ ਕੰਮ ਕਰਦੇ ਆ ਸ਼ੁਰੂ ਇਥੇ ਇਹ ਕੋਰਡਸਲਾ ਵਾਲਾ ਗੱਲਬਾਤ ਇਹ ਹੈ ਕਿ ਜਿਉਂ ਤੋਂ ਉਹ ਨੂੰਤ ਵਾਪਸ ਤੇ ਜਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਤਨ ਬੇੜੀਆਂ ਚ ਜਕੜਿਆ ਗਿਆ ਮਤਲਬ ਉਹ ਉਹ ਕੀ ਕਾਰਨ ਕੀ ਰਿਹਾ ਇਦਾਂ ਕੈਦੀਆਂ ਵਾਂਗੂ ਇੱਕ ਕ੍ਰਿਮੀਨਲ ਜਿਹਦਾ ਅਤਵਾਦੀ ਨਾਲ ਟਰੀਟ ਕੀਤਾ ਜਾਂਦਾ ਇਦਾਂ ਕਿਉਂ ਹੋਇਆ ਇਹ ਸਾਨੂੰ ਵੀ ਨਹੀਂ ਪਤਾ ਲੱਗਾ ਜਿਉਂ ਸਾਨੂੰ ਉਥੋਂ ਕੈਂਪ ਤੋਂ ਕੱਢਿਆ ਤੇ ਮਤਲਬ ਬੇੜੀਆਂ ਲਾਤੀਆਂ ਹੱਥ ਕੜੀਆਂ ਪੈ ਇੱਕ ਇਥੇ ਲੱਕ ਨੂੰ ਵੀ ਸੰਗ ਲੱਗਾ ਹੋਇਆ ਤੇ ਲੱਕ ਵਾਲੇ ਸੰਗਲ ਹੱਥ ਬੰਨੇ ਹੋਏ ਆ ਤੇ ਉਦੋਂ ਐ ਮਹਿਸੂਸ ਹੋਇਆ ਕਿ ਸਾਨੂੰ ਵੀ ਕਿਤੇ ਇਦਾਂ ਦੀ ਜਗ੍ਹਾ ਤੋਂ ਜਾ ਕੇ ਛੱਡ ਰਿਹਾ ਵੀ ਸਾਨੂੰ ਕੋ ਖੁੱਦ ਪਤਾ ਨਹੀਂ ਲੱਗਿਆ ਵੀ ਇਹ ਤੁਹਾਨੂੰ ਰਿਪੋਰਟ ਕਰਦਾ ਵੀ ਇਹਨਾਂ ਬਤਾਰਾ ਕੋਈ ਜਾਨਵਰਾਂ ਨਾਲ ਨਹੀਂ ਕਰਦਾ ਜਿਹੜਾ ਸਾਡੇ ਨਾਲ ਹੋਇਆ ਉਥੇ ਤੇ ਗਰੀਵਨ 40 ਘੰਟੇ ਇਦਾਂ ਹੀ ਹੱਥ ਪैर ਬੰਨ ਕੇ ਲੈ ਕੇ ਆਇਆ ਉਹਨੂੰ ਤੇ ਜਹਾਜ਼ ਦੇ ਵਿੱਚ ਹੁਣ ਇੱਕ ਕਾਂਗਰਸੀ ਆਗੂ ਨੇ ਸੰਸਦ ਦੇ ਵਿੱਚ ਕੱਲ ਤੱਕ ਦੀ ਵਾਅਦ ਉਲੰਘਨ ਕੀਤੀ ਉਹਨਾਂ ਕਹਿ ਕੇ ਕਿ ਭਾਰਤ ਕੋਈ ਇੱਕ ਅਜਿਹਾ ਜਹਾਜ਼ ਨਹੀਂ ਕਿ ਜਿਹਦੇ ਵਿੱਚ ਸਾਰੀਆਂ ਸਵਾਰੀਆਂ ਵਾਪਸ ਆ ਸਕਦੇ ਸਾਰੇ ਯਾਤਰੀ ਜਿਹੜੇ ਸੀ ਉਹ ਵਾਪਸ ਆ ਸਕਦੇ ਕਿ ਲੱਗਦਾ ਹੈ ਕਿ ਬਹਾਂ ਦੇ ਦੇ ਕਿ ਫੌਜੀ ਜਹਾਜ਼ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਜਿਹੜਾ ਅਰ ਦੇ ਦਿੱਤੇ ਉਹ ਪੋਜੀਟਿਵ ਜਿਹਾ ਜਤਰਾ ਸਾਨੂੰ ਮਹਿਸੂਸ ਹੀ ਵੀ ਚਲੋ ਸਰ ਪਤਾ ਨਹੀਂ ਲੱਗਾ ਪਹਿਲੀ ਵਾਰ ਤਾਂ ਸਾਨੂੰ ਰਿਪੋਰਟ ਕਰ ਰਿਆ ਵੀ ਰਿਪੋਰਟ ਕਰਨਗੇ ਇਸ ਤਰੀਕੇ ਨਾਲ ਹੋ ਸਕਦਾ ਵੀ ਭਾਰਤ ਸਰਕਾਰ ਦੇ ਵੀ ਇਹਨਾਂ ਨੇ ਗੱਲ ਹੋਈ ਹੋਵੇ ਵੀ ਇਹਨਾਂ ਨੇ ਕੋਈ ਨਾਂ ਲੈਣ ਤੋਂ ਦਾ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਹੋਇਆ ਮੰਨੋ ਜੇ ਮੰਨੋ ਵੀ ਇੰਡੀਆ ਸਰਕਾਰ ਕੋਈ ਚਾਹਦੀ ਤਾਂ ਸਾਨੂੰ ਬੜੀਆ ਤਰੀਕੇ ਨਾਲ ਵੀ ਲੈ ਕੇ ਆ ਸਕਦੀ ਜਿੱਦਾਂ ਕਲੰਬੀਆ ਸਰਕਾਰ ਨੇ ਮਨਾ ਕਰ ਦਿੱਤਾ ਸੀਗਾ ਵੀ ਅਸੀਂ ਆਪਣੇ ਜਿਹੜੇ ਲੋਕ ਆਪ ਲੈ ਕੇ ਜਾਵਾਂਗੇ ਇਹ ਜਿਹੜਾ ਇਹ ਵਰਤਾਰਾ ਨਾ ਕੀਤਾ ਜਾਵੇ ਸਾਡੇ ਵੀ ਬਸਨੀਕ ਨਾਲ ਇੱਥੇ ਦੇ ਨਾਲ ਮਾਪਿਆਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੋਣੀ ਆ ਕੇ ਕੀ ਕਹਿਣਾ ਸੀ ਉਹਨਾਂ ਨਾਲ ਬੱਸ ਕਹਣਾ ਕਿ ਪਰੇਸ਼ਾਨੀ ਜੀਏ ਸਾਰੇ ਵੀ ਮਾਨੂੰ ਬਹੁਤ ਦੁਖੀ ਆ ਵੀ ਤੁਹਾਨੂੰ ਪਤਾ ਹੀ ਆ ਘਰ ਦੇ ਹਾਲਾਤ ਸਾਰਿਆਂ ਦੇ ਵੀ ਕੋਈ ਜੇ ਨਹੀਂ ਹੁੰਦੇ ਵੀ ਇਹਹੀ ਪਰੇਸ਼ਾਨੀ ਬਣੀ ਹੋਈ ਇਹਨਾਂ ਕਰਜਾ ਹੋਇਆ ਵੀ ਇੱਕ ਤਾਅ ਨੂੰ ਸੈਟਲ ਕਰਾਂਗੇ ਉਹਨਾਂ ਸਰਕਾਰ ਤੋਂ ਜਾਂ ਕੋਈ ਸਮਾਜਿਕ ਸੰਸਥਾ ਨੂੰ ਅਪੀਲ ਕਰਨੀ ਚਾਹੀਦੀ ਬੱਸ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਵੀ ਜਿਹੜੇ ਪੰਜਾਬ ਦੇ ਵਿੱਚੋਂ ਮੁੰਡੇ ਆਏ ਆ ਮੁੜਕੇ ਵੀ ਇਹਨਾਂ ਦੀ ਬਾਹ ਫੜੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਾਮਕਾਰ ਜਾਂ ਕੋਈ ਇਹਨਾਂ ਨੂੰ ਕੋਈ ਇਦਾਂ ਦਾ ਬਾਹ ਫੜੋ ਵੀ ਜੜਿਆ ਤੇ ਆਪਣਾ ਕਰਜ਼ਾ ਲਾਉਣ ਜਾਂ ਆਪ ਦਾ ਕੰਮ ਕਰਕੇ ਆਪਣੇ ਉਹਨੂੰ ਸੈਟਲ ਕਰ ਲੈਣ ਇਹ ਹੁਣ ਤਕਰੀਬਨ ਜਿੰਨੇ 30 ਮੁੰਡੇ ਮੁੜੇ ਹਰੇਕ ਬੰਦੇ ਦੇ ਘਰ ਦੇ ਹਾਲਾਤ ਇਦਾਂ ਦੇ ਹੀ ਆ ਮੇਰੇ ਕੱਲੇ ਵੀ ਨਹੀਂ ਤਕਰੀਬਨ ਹਰੇਕ ਮੁੰਡਾ ਜਿਹੜਾ ਮੁੜ ਗਿਆ ਸਾਰੇ ਹੀ ਦੁਖੀ ਆ ਸਾਰਿਆਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦੇ ਤਰਸਯੋਗ ਹੈ ਕਿ ਮਤਲਬ ਘਰ 'ਚ ਕਿਸੇ ਦੇ ਵੀ ਇੰਨਾ ਪੈਸਾ ਨਹੀਂ ਪਿਆ ਹੁੰਦਾ ਵੀ ਜਿਹੜਾ ਆਪਦਾ ਲਾ ਕੇ ਚਲੇ ਜਾਊਗਾ ਕੋਈ ਵੇਚ ਵਟ ਕੇ ਜਾਂ ਕੋਈ ਯੂ ਮੀਨ ਗਣੇ ਲਾ ਕੇ ਜਾ ਕੇ ਰਿਸ਼ਤੇਦਾਰ ਭੈਣ ਭਰਾ ਕੋ ਫੜੀ ਜਾਂਦਾ ਪੈਸਾ ਵੀ ਇਹਨਾਂ ਨੂੰ ਵੀ ਥੋੜਾ ਸਪੋਰਟ ਕੀਤੀ ਜਾਵੇ ਕਿਹਨਾਂ ਕੇ ਤਰੀਕੇ ਨਾਲ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز